ਪਿੰਡ ਕਮਾਸਕੇ ਚ ਹੋਈ ਗੋਲੀਬਾਰੀ ਚ ਇੱਕ ਦੀ ਮੌਤ ਦੋ ਜ਼ਖਮੀ ਨਾਮਜਦਗੀ ਪੱਤਰ ਨੂੰ ਲੈ ਕੇ 2 13 ਵਿੱਚ ਹੋਇਆ ਸੀ ਝਗੜਾ ਥਾਣਾ ਲੂਪੋਕੇ ਦੇ ਪਿੰਡ ਕਮਾਸਕੇ ਚ ਪੰਚਾਇਤੀ ਚੋਣਾਂ ਨੂੰ ਲੈ ਕੇ ਹੋਏ ਝਗੜੇ ਚ ਇੱਕ ਔਰਤ ਦਾ ਕਤਲ ਹੋ ਗਿਆ ਅਤੇ ਦੋ ਲੋਕ ਗੰਭੀਰ ਜ਼ਖਮੀ ਹੋ ਗਏ ਇਸ ਸਬੰਧੀ ترਸੀਮ ਸਿੰਘ ਨੇ ਦੋਸ਼ ਲਾਇਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਸਾਨੂੰ ਰਸੀਦਾਂ ਵਗੈਰਾ ਨਹੀਂ ਦਿੱਤੀਆਂ ਜਾ ਰਹੀਆਂ ਸੰਜਿਸ ਦੇ ਚਲਦੇ ਆਮ ਆਦਮੀ ਦੀ ਪਾਰਟੀ ਤੇ ਸਾਡੇ ਲੋਕਾਂ ਦੇ ਵਿੱਚ ਤਕਰਾਰ ਹੋ ਗਈ ਜਿਸ ਦੇ ਚਲਦੇ ਉਸ ਤੋਂ ਬਾਅਦ ਅਸੀਂ ਆਪਣੇ ਪਿੰਡ ਵਾਪਸ ਆ ਗਏ ਤੇ ਸਾਰੇ ਇਕੱਠੇ ਬੈਠ ਕੇ ਗਲਬਾਤ ਕਰਨ ਲੱਗ ਪਏ ਤੇ ਆਮ ਆਦਮੀ ਪਾਰਟੀ ਨੇ ਰஞ்சிਸ਼ ਕਰਨ ਤੇਜ ਤਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਜਿਸ ਦੇ ਚਲਦਿਆਂ ਸਿਰ ਵਿੱਚ 60 ਲੱਗਣ ਕਾਰਨ ਕੁਲਦੀਪ ਕੌਰ ਦੀ ਮੌਤ ਹੋ ਗਈ ਅਤੇ ਸ਼ਮਸ਼ੀਰ ਸਿੰਘ ਅਤੇ ਪ੍ਰੇਮ ਸਿੰਘ ਜ਼ਖਮੀ ਹੋ ਗਏ ਉਨਾ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸ਼ਰੀਆਮ ਸਾਡੇ ਨਾਲ ਟੱਕਾ ਕੀਤਾ ਗਿਆ ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਅਸੀਂ Laash ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ ਦੂਜੀ ਧਿਰ ਨੇ ਲਗਾਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਉਹ ਕਤੜੇ ਨੇ ਸਾਡੇ ਤੇ ਗੋਲੀ ਚਲਾ ਦਿੱਤੀ ਅਤੇ ਸਾਡੇ ਦੋ ਵਿਅਕਤੀ ਜਗਰੂਪ ਸਿੰਘ ਅਤੇ ਗੁਰਪ੍ਰੀਤ ਜ਼ਖਮੀ ਹੋ ਗਏ ਜੋ ਕਿ ਹਸਪਤਾਲ ਚ ਜ਼ੇਰੇ ਇਲਾਜ ਹਨ ਪੁਲਿਸ ਅਧਿਕਾਰੀ ਅਮਨਦੀਪ ਸਿੰਘ ਪੁਜੇ ਮੌਕੇ ਤੇ ਜਾਂਚ ਕੀਤੀ ਸ਼ੁਰੂ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ 27 ਦੇ ਕਰੀਬ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਚਾਰ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਬਾਕੀਆਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਜੀ ਭਾਜੀ ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ? ਘਟਨਾ ਵਾਪਰੀ ਹੈ ਕਿ ਰਾਤੀਂ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ। ਹਾਂਜੀ। ਉੱਥੇ ਸਾਡੀ ਕਿੰਕੂ ਮੈਂ ਰਸੀਦਾਂ ਧੋਈ ਆ। ਹਾਂਜੀ। ਕਿੰਨਾ ਨਾ ਵੀ? ਆਪਦੀ ਬਾਲਦੀ ਨਾ ਹੋਈ ਆ। ਅੱਛਾ। ਆਪਦੇ ਵਰਕਰਾਂ ਨਾਲ। ਹਾਂਜੀ। ਅਹੀ ਰਸੀਦਾਂ ਮੰਗਦੇ ਨੇ ਰਸੀਦਾਂ ਦਿੰਦੇ ਨਹੀਂ। ਉੱਥੇ ਸਾਡੀਆਂ ਅੰਦਰੋਂ-ਉੱਦਰੀ ਪੱਗਾਂ ਲੱਥੀਆਂ ਨੇ। ਮੁਰਗੇ ਪੇਂਡਾ ਲਾ ਕੇ ਅਸੀਂ ਆਪ ਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ ਕਿੰਨੇ ਕੀਤਾ ਕੀ ਨਾ ਜਾਨੀ ਸੋਹਬੀਰ ਸਿੰਘ ਆਲਮ ਸਿੰਘ ਹਾਂ ਹੋਰ ਉਹਨਾਂ ਦੇ ਸਾਥੀ ਬਹੁਤ ਨੇ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ ਹਾਂਜੀ ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਕੁਲਦੀਪ ਕੌਰ ਅੱਛਾ ਜੀ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਜਿਹ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਬਸਾ ਸਿੰਘ ਉਹਨਾਂ ਦੇ ਸਿਰਲੇ ਵਜੇ ਆ ਗੋਲੀ ਵਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਰ ਸਿੰਘ ਉਹਨਾਂ ਦੇ ਤਿੱਖੇ ਧਾਰਾ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਡਾਕਟਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਿਆ ਉਹਨੂੰ ਵੀ ਸੱਟਾਂ ਬਹੁਤ ਸਿਰਲੇ ਵੀ ਇੰਦਾ ਸ਼ਮਸ਼ੀਰ ਸਿੰਘ ਨੇ ਵਜੀ ਆ ਤੇ ਕਿੱਥੇ ਹੁਣ ਉਹ ਹਸਪਤਾਲ ਗੁਰੂ ਨਾਨਕ ਦੇਵ ਜੀ ਹਸਪਤਾਲ ਰਾਤ ਦੇ ਅੱਛਾ ਜੀ ਦਾਖ ਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲਿਆ ਹਾਂ ਹਾਂ ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤੀ ਕਰਨ ਦੇ ਆ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਅਸੀਂ ਮੰਗਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਨੇ ਜੀਦੀ ਆ ਉਹਨਾਂ ਨੂੰ ਵੈਸਟ ਵੀ ਨਹੀਂ ਚਾਹੀਦੀ ਉਹਨਾਂ ਨੂੰ ਕੀ ਨਾ ਜੀ ਆਪਣਾ ਆੜੇ ਦੋਸ ਚ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਇੱਕ ਹਰਤ ਮਾਰਦੀ ਤੇ ਜਖਮੀ ਕਰ ਤੇ ਕੀ ਕਹਿਣਾ ਚਾਹੁੰਦੇ ਜਦੋਂ ਉਹ ਘਟਾਏ ਆ ਪੱਤਾ ਉਹ ਤੇ ਪੱਤਾ ਆਪਣੇ ਘਰ ਕਰ ਕਰ ਮਾਰਦੇ ਹਾਂ ਹਾਂਜੀ ਹਾਂਜੀ ਉਹ ਤੇ ਉਹ ਕਰਦਾ ਇਹ ਹੂ ਨਹੀਂ ਦੂਜੀ ਧਿਰ ਵਾਲੇ ਆਹ ਦੂਜੀ ਧਿਰ ਵਾਲੇ ਹਾਂਜੀ ਤੇ ਇਹਨਾਂ ਫੇਰ ਸਾਨੂੰ ਫੋਨ ਦੀ ਅੱਛਾ ਅਸੀਂ ਨਹੀਂ ਗਏ ਹਾਂ ਤੇ ਕੋਈ ਜਿਆਦਾ ਬੰਦੇ ਸੀ ਮਤਲਬ ਅਸੀਂ ਥੋੜੇ ਹਾਂ ਤੇ ਮੁਰਤੀ ਵਜੇ ਆਹ ਆਪ ਨੂੰ ਹੀ ਕਹਿਗੇ ਤੇ ਆਪਣੇ ਘਰ ਚਾਹਲ ਕਰਾਇਆ ਅੱਛਾ ਜੀ ਤੋਂ ਆਹੀ ਹੋ ਗਏ ਕਿਉਂ ਇਹ ਕਾਗਜ਼ ਨਹੀਂ ਕਰ ਦਿੰਦੇ ਸਾਡੇ ਐਵੇਂ ਦੇ ਦੇ ਦੋਇਆ ਇਹ ਆਉਂਗਾ ਉਹ ਪਿਆਸ ਚ ਅੱਛਾ ਜੀ ਮੁੰਡਾ ਬਾਹਰ ਦੋਸਤ ਦੇ ਨਾਲ ਆਇਆ ਤੇ ਉਹਨੇ ਨੂੰ ਕੋਲੋਂ ਚਕੇ ਗਿਆ ਤੇ ਅੱਗ ਉਮਰ ਰਾਇ ਇਹ ਪੈਗੇ ਇਹਨਾਂ ਨੂੰ ਜੁਲਿਆ ਜਾਂ ਉਹ ਤਾਂ ਵੀ ਚਰੇ ਗਿਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ ਦੋ ਤਿੰਨ ਮਕਰਮਾ ਨੰਬਰ 193 ਜਿਹੜਾ ਵਾ ਨਰਜ ਫਟਾ ਗਿਆ ਵਾ ਕਪੀਸ਼ ਕੀਤੀ ਜਾਂ ਉਹਨਾਂ ਫੜੇ ਲਿਆ ਚਾਰ ਦੋਛੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਿਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮਰਤਕ ਹੈ ਉਹਨਾਂ ਨੂੰ ਪੋਸਟਮਾਰਟ ਕਰਵਾ ਕੇ ਵਾ লাশ ਏਡੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਦੀ ਆ ਨੂੰ ਪਰਿਵਾਰ ਨਾਲ ਸਾਡਾ ਰਾਬਤਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਨਾ ਰਸੇ ਬਨ ਕੋਈ ਰਿਸ਼ਤੇਦਾਰ ਕੋਲ ਬਲੇ ਜਿਹਨੂੰ ਆਏ ਤੋਂ ਤੋਂ ਬਾਰੇ ਸਚਕਾਰ ਕਰ ਕੀ ਕਰਨੀ ਜੇ ਤੁਹਾਡੇ ਲੋ ਵੀ ਅਖਬਾਰਾਂ ਜੀ ਦਿੱਤਾ ਗਿਆ ਜੀ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ ਜਿਵੇਂ ਕਿਉਂ ਜਾ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਜਿਹਦੇ ਲਈ ਜੇ ਡੋਕ ਦੇਣ ਬੁਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵਿਪਰਾਂ ਦੇ ਹੋ ਰਹੀ ਹੈ ਹਥਿਆਰ ਬਿਲਕੁਲ ਜਮ੍ਹਾਂ ਕਰਕੇ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀਪੂਰਵਕ ਰਾਈ ਜਾਏਗੀ ਇੱਕਾ ਜੀ ਮੈਂ ਕਹਿ ਰਿਹਾ ਕਿ ਸਸਕਾਰ ਜਿਹੜਾ ਵਾ ਜਿੰਨ ਚਰ ਗ੍ਰਿਫਤਾਰੀ ਨਹੀਂ ਕੀਤੀ ਗਈ ਮੇਨ ਦੋਸ਼ੀ ਇਹਨੂੰ ਕੀਤਾ ਨਹੀਂ ਜਾਵੇਗਾ ਉਹ ਸਮਝਾਇਆ ਕੀਤਾ ਮੈਂ ਅੱਜ ਇਹਦੇ ਬਾਰੇ ਕੀ ਜਣਾ ਚ ਚ ਚਾਰ ਦੋਸ਼ੀ ਕਿਹੜੇ ਅਸੀਂ ਗ੍ਰਿਫਤਾਰ ਕਰ ਲਏ ਕੋਲੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਹਾਂਜੀ ਠੀਕ ਹੈ ਜੀ ਤੇ ਸਾਈਡ ਉਸਿਆਨ ਗ੍ਰਿਫਤਾਰ ਕਰਦੇ ਤਾਂ ਸਮਾਜ ਥੋੜਾ ਰੱਖ ਸਕਦਾ ਵਾ ਠੀਕ ਹੈ ਕੋਈ ਕਿਤੇ ਜਦੋਂ ਕਸ਼ਮੀਰ ਵਿੱਚ ਪੜਚਾਅ ਕਰਦੇ ਹੁੰਦਾ ਵਾ ਹਰ ਬੰਦਾ ਨਾਚਲਾ ਦੂਰ ਤੱਕ ਜਾਂਦਾ ਜਿਵੇਂ ਉਹ ਆਪਣੇ ਸਾਈਬਰ ਦੀ ਮਸਲ ਲੈ ਰਹੇ ਆ ਹੋਰ ਵੀ ਟੀਮਾਂ ਦੀ ਮਸਲ ਲੈ ਕੇ ਸੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ ਵਿੱਚ ਲਾਉਂਦੇ ਠੇਟ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ ਅੰਮ੍ਰਿਤਸਰ